ਮਹਾਰਾਜ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਉਹਨਾਂ ਦੇ ਟਾਈਮ ਗੜ੍ਹੀ ਕਪੂਰੇ ਦਾ ਵਾਸੀ ਸੇਠ ਹੀਰਾਨੰਦ ਇੱਕ ਵਾਰ ਬਿਮਾਰ ਹੋ ਗਿਆ। ਬਿਮਾਰ ਵੀ ਕਾਹਦਾ ਹੋਇਆ ਕਿ ਉਹਦਾ ਸਾਰਾ ਸਰੀਰ ਹੌਲੀ ਹੌਲੀ ਆਕੜਨ ਲੱਗਿਆ ਅਤੇ ਸੁੰਨ ਹੋ ਗਿਆ। ਗੱਲ ਕੀ ਸੀ, ਇੰਝ ਲੱਗਿਆ ਜਿਵੇਂ ਉਹਦਾ ਅੰਤ ਸਮਾਂ ਨੇੜੇ ਆ ਗਿਆ ਹੋਵੇ। ਜਦੋਂ ਹਿੱਲਣਾ ਜੁਲਣਾ ਬੰਦ ਕਰ ਦਿੱਤਾ ਤਾਂ ਸਕੇ ਸੰਬੰਧੀਆਂ ਨੇ ਉਹਨੂੰ ਮੰਜੇ ਤੋਂ ਹੇਠਾਂ ਲਾਹ ਕੇ ਉਸ ਨੂੰ ਲਿਟਾ ਦਿੱਤਾ ਅਤੇ ਆਪ ਰੋਣ ਧੋਣ ਲੱਗੇ। ਉਹਨਾਂ ਦੇ ਹੀ ਸਕੇ ਸੰਬੰਧੀਆਂ ਨੂੰ ਪਤਾ ਸੀਗਾ ਕਿ ਇਹ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦਾ ਸ਼ਰਧਾਲੂ ਆ। ਉਸ ਸਮੇਂ ਸੰਤ ਮਹਾਰਾਜ ਜੀ ਸਰੀਰ ਕਰਕੇ ਸੰਗਤਾਂ ਨੂੰ ਦਰਸ਼ਨ ਦਿੰਦੇ ਸਨ। ਉਹਨਾਂ ਦੇ ਸਕੇ ਸੰਬੰਧੀ ਭੱਜ ਕੇ ਡੇਰੇ ਗਏ ਅਤੇ ਉਹਨਾਂ ਨੂੰ ਜਾ ਕੇ ਸਾਰੀ ਮਿੱਥਿਆ ਸੁਣਾਈ ਅਤੇ ਬਾਬਾ ਜੀ ਨੇ ਬਚਨ ਕੀਤਾ ਕਿ ਉਸ ਨੂੰ ਮੂਲ ਮੰਤਰ ਦਾ ਪਾਠ ਕਰਦੇ ਹੋਏ ਠੰਡੇ ਪਾਣੀ ਨਾਲ ਇਸ਼ਨਾਨ ਕਰਾਓ ਅਤੇ ਮੱਖਣ ਅਤੇ ਮਿਸ਼ਰੀ ਉਹਨੂੰ ਖਾਣ ਲਈ ਦੇ ਦਿਓ, ਉਹ ਆਪਣੇ ਆਪ ਠੀਕ ਹੋ ਜਾਵੇਗਾ। ਸਾਧ ਸੰਗਤ ਜੀ, ਐਵੇਂ ਹੀ ਹੋਇਆ। ਜਦੋਂ ਉਹਨਾਂ ਨੇ 10 ਕੁ ਗਾਗਰਾਂ ਠੰਡੇ ਪਾਣੀ ਦੀਆਂ ਪਾਈਆਂ ਅਤੇ ਨਾਲ ਨਾਲ ਮੂਲ ਮੰਤਰ ਸਾਹਿਬ ਦਾ ਜਾਪ ਕੀਤਾ ਤਾਂ ਉਹਦਾ ਸਰੀਰ ਜੋ ਆਕੜਿਆ ਹੋਇਆ ਸੀ ਉਹ ਖੁੱਲ੍ਹ ਗਿਆ। ਜਦੋਂ 21 ਗਾਗਰਾਂ ਹੋਈਆਂ ਤਾਂ ਉਹ ਸੇਠ ਜਿਹੜਾ ਹੀਰਾਨੰਦ ਸੀਗਾ ਉਹ ਬਿਲਕੁਲ ਠੀਕ ਹੋ ਗਿਆ ਅਤੇ ਉਹਨੇ ਆਪ ਆਪਣੇ ਗਿੱਲੇ ਕੱਪੜੇ ਬਦਲੇ ਅਤੇ ਮੰਗ ਕੇ ਆਪ ਮਿਸ਼ਰੀ ਅਤੇ ਮੱਖਣ ਖਾਧਾ। ਸੋ ਮਹਾਰਾਜ ਜੀ, ਜੋ ਕਰਮਾਂ ਦੇ ਵੀ ਰੋਗ ਹੁੰਦੇ ਨੇ, ਉਹ ਪੂਰਨ ਬ੍ਰਹਮ ਗਿਆਨੀ ਉਹ ਰੋਗਾਂ ਤੋਂ ਸਾਡਾ ਛੁਟਕਾਰਾ ਕਰਵਾ ਦਿੰਦੇ ਨੇ। ਐਵੇਂ ਨਹੀਂ ਗੁਰਬਾਣੀ ਦੇ ਵਿੱਚ ਲਿਖਿਆ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਨੈਣ ਮਿਲਾਏ। ਇਹ ਪਰਮਾਤਮਾ ਦੀਆਂ ਰੂਹਾਂ।